ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ PM KISAN ਯੋਜਨਾ ਦੋ ਹਜ਼ਾਰ ਪੱਚੀ ਇੱਕਵੀਂ ਕਿਸ਼ਤ ਲਈ ਵੱਡੀ ਖੁਸ਼ਖਬਰੀ। ਅੱਜ ਪੀਐਮ ਮੋਦੀ ਵੱਲੋਂ ਇੱਕਵੀਂ ਕਿਸ਼ਤ PM ਕਿਸਾਨ ਨਿਧੀ ਯੋਜਨਾ ਦੀ ਜਾਰੀ ਕਰ ਦਿੱਤੀ ਗਈ ਹੈ। ਕਈ ਕਿਸਾਨਾਂ ਦੇ ਖਾਤਿਆਂ ਵਿੱਚ ਆਏ ਵੀਹ ਵੀਹ ਹਜ਼ਾਰ ਰੁਪਏ। ਇਸ ਤੋਂ ਇਲਾਵਾ ਕਿਹੜੇ-ਕਿਹੜੇ ਕਿਸਾਨਾਂ ਨੂੰ ਇਸ ਸਕੀਮ ਦਾ ਲਾਭ ਦਿੱਤਾ ਜਾਵੇਗਾ, ਪੂਰੀ ਜਾਣਕਾਰੀ ਸ਼ੇਅਰ ਕਰਦੇ ਹਾਂ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਪੰਜਾਬ ਅਤੇ ਸੈਂਟਰ ਦੀਆਂ ਲੇਟੈਸਟ ਅਪਡੇਟ ਤੁਹਾਨੂੰ ਆਪਣੇ ਚੈਨਲ ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਤਾਂ ਇਹ ਮੈਸੇਜ ਦਸ ਮਿੰਟ ਪਹਿਲਾਂ ਦਾ ਹੈ, ਜੋ ਬਾਰਾਂ ਵੱਜ ਕੇ ਉਨੱਤੀ ਮਿੰਟ ਤੇ ਆਇਆਗਾ, ਜਿਸ ਦੇ ਵਿੱਚ ਦੇਖ ਸਕਦੇ ਹੋ ਦੋ ਹਜ਼ਾਰ ਰੁਪਏ ਦੀ ਅਗਲੀ ਕਿਸ਼ਤ ਏਅਰਟੈਲ ਪੇਮੈਂਟ ਬੈਂਕ, ਯਾਨੀ ਕਿ ਜਿਹੜਾ ਤੁਹਾਡੇ ਬੈਂਕ ਖਾਤੇ ਨਾਲ ਨੰਬਰ ਲਿੰਕ ਹੈ ਜਾਂ ਫਿਰ ਜਿਹੜਾ ਤੁਹਾਡਾ ਬੈਂਕ ਖਾਤਾ ਆਧਾਰ ਸੀਡਿੰਗ ਕੀਤਾ ਹੋਇਆ, ਉਸ ਦੇ ਵਿੱਚ ਜਾਰੀ ਕੀਤੀ ਗਈ ਹੈ। ਤੁਹਾਡਾ ਬੈਂਕ ਸਰਕਾਰੀ ਜਾਂ ਪ੍ਰਾਈਵੇਟ ਹੈ, ਇਹ ਮਾਇਨੇ ਨਹੀਂ ਰੱਖਦਾ, ਸਿਰਫ ਤੁਹਾਡਾ ਆਧਾਰ ਕਾਰਡ ਤੁਹਾਡੇ ਬੈਂਕ ਖਾਤੇ ਨਾਲ ਆਧਾਰ ਸੀਡਿੰਗ ਹੋਣਾ ਚਾਹੀਦਾਗਾ। ਤਾਂ ਕਿਹੜੇ-ਕਿਹੜੇ ਕਿਸਾਨਾਂ ਨੂੰ ਲਾਭ ਦਿੱਤਾ ਜਾਵੇਗਾ, ਉਹ ਜਾਣਦੇ ਹਾਂ ਵੈਬਸਾਈਟ ਦੇ ਉੱਪਰ। ਤਾਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਵੱਲੋਂ ਇੱਕਵੀਂ ਕਿਸ਼ਤ ਅੱਜ ਛੱਬੀ ਨੌਂ ਦੋ ਹਜ਼ਾਰ ਪੱਚੀ ਨੂੰ ਜਾਰੀ ਕੀਤੀ ਗਈ ਹੈ। ਇਹ ਕਿਸ਼ਤ ਉਹਨਾਂ ਇਲਾਕਿਆਂ ਦੇ ਵਿੱਚ, ਉਹਨਾਂ ਸਟੇਟਸ ਦੇ ਵਿੱਚ ਜਾਰੀ ਕੀਤੀ ਗਈ ਹੈ ਜਿੱਥੇ ਹੜ੍ਹਾਂ ਦੇ ਨਾਲ ਜਾਂ ਫਿਰ ਇਸ ਮੀਂਹ ਦੀ ਆਫਤ ਕਰਕੇ ਕਿਸਾਨਾਂ ਦੀ ਫਸਲਾਂ ਖਰਾਬ ਹੋਈਆਂ ਨੇ। ਉਹਨਾਂ ਸਟੇਟਸ ਦੇ ਵਿੱਚ ਜਾਂ ਉਹਨਾਂ ਇਲਾਕਿਆਂ ਦੇ ਵਿੱਚ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੇ ਅਗਲੀ ਕਿਸ਼ਤ, ਇੱਕਵੀਂ ਕਿਸ਼ਤ ਜਾਰੀ ਕਰ ਦਿੱਤੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਜਿਸ ਦਿਨ ਪੰਜਾਬ ਵਿੱਚ ਸੀਐਮ ਭਗਵੰਤ ਮਾਨ ਪਹੁੰਚੇ ਸੀ, ਉਸ ਦਿਨ ਭਗਵੰਤ ਮਾਨ ਨੇ ਵੀ ਇਹ ਐਲਾਨ ਕੀਤਾ ਸੀ, ਅਸੀਂ ਪੰਜਾਬ ਵਾਸੀਆਂ ਨੂੰ ਵੱਧ ਤੋਂ ਵੱਧ ਲਾਭ ਦੇਵਾਂਗੇ। ਔਰ ਉਸ ਤੋਂ ਬਾਅਦ ਇਸ ਦੇ ਬਾਰੇ ਜੋ ਅਗਲੀ ਅਪਡੇਟ ਹੈ, ਉਹ ਪੀਐਮ ਸ਼੍ਰੀ ਨਰਿੰਦਰ ਮੋਦੀ ਵੱਲੋਂ ਜਾਰੀ ਕੀਤੀ ਗਈ ਸੀ ਕਿ ਕਿਸਾਨਾਂ ਨੂੰ ਅਸੀਂ ਵੱਧ ਤੋਂ ਵੱਧ ਲਾਭ ਦੇਵਾਂਗੇ ਅਤੇ ਉਹਨਾਂ ਨੇ ਕਿਹਾ ਸੀ ਅਗਲੀ ਕਿਸ਼ਤ ਅਸੀਂ ਬਹੁਤ ਜਲਦ ਰਿਲੀਜ਼ ਕਰਾਂਗੇ। ਫਾਈਨਲੀ ਉਹ ਅੱਜ ਕਿਸ਼ਤ ਆ ਚੁੱਕੀ ਹੈ। ਤੁਸੀਂ ਕਿਸ਼ਤ ਚੈੱਕ ਕਰਨੀ ਆ, ਆਪਣੇ ਬੈਂਕ ਖਾਤੇ ਚੈੱਕ ਕਰੋ, ਦੂਸਰਾ ਨੰਬਰ ਤੇ ਆਪਣਾ ਫਾਰਮ ਚੈੱਕ ਕਰ ਲਓ। ਅਗਰ ਤੁਹਾਡੇ ਫਾਰਮ ਦੇ ਵਿੱਚ ਆਧਾਰ ਸੀਡਿੰਗ, K Y C, land seeding ਬਿਲਕੁਲ ਸਹੀ ਹੈ ਤਾਂ ਤੁਹਾਨੂੰ ਵੀ ਇੱਕਵੀਂ ਕਿਸ਼ਤ ਦਾ ਲਾਭ ਮਿਲ ਸਕਦਾਗਾ। ਲੇਕਿਨ ਅਗਰ ਤੁਹਾਡੇ ਫਾਰਮ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਹੈ, ਕੋਈ ਮਿਸਟੇਕ ਹੈ, ਤਾਂ ਤੁਹਾਨੂੰ ਇਹ ਕਿਸ਼ਤ ਨਹੀਂ ਦਿੱਤੀ ਜਾਵੇਗੀ। ਔਰ ਜਿਨ੍ਹਾਂ ਨੇ ਆਪਣਾ ਫਾਰਮ ਸਹੀ ਕਰਾਉਣਾ ਹੈ, ਜਲਦੀ ਤੋਂ ਜਲਦੀ ਆਪਣੇ ਫਾਰਮਾਂ ਨੂੰ ਅਪਡੇਟ ਕਰਵਾ ਲੈਣ, ਕਿਉਂਕਿ ਇਹ ਕਿਸ਼ਤ ਦੀਵਾਲੀ ਤੱਕ ਜਾਰੀ ਕੀਤੀ ਜਾਵੇਗੀ। ਤਾਂ ਜਿਨ੍ਹਾਂ ਦੀ ਕਿਸ਼ਤ ਆ ਚੁੱਕੀ ਹੈ ਉਹਨਾਂ ਦੇ ਲਈ ਬਹੁਤ ਵਧੀਆ, ਲੇਕਿਨ ਜਿਨ੍ਹਾਂ ਦੀ ਕਿਸ਼ਤ ਨਹੀਂ ਆਏਗੀ, ਦੀਵਾਲੀ ਤੱਕ ਦੁਬਾਰਾ ਤੋਂ ਕਿਸ਼ਤ ਜਾਰੀ ਕੀਤੀ ਜਾਵੇਗੀ, ਉਹਨਾਂ ਨੂੰ ਉਸ ਸਮੇਂ ਵੀ ਇਹ ਕਿਸ਼ਤ ਜਾਰੀ ਕੀਤੀ ਜਾ ਸਕਦੀ ਹੈ। ਤਾਂ ਇਹ ਸੀ ਅੱਜ ਦੀਆਂ ਖਾਸ ਤੇ ਲੇਟੈਸਟ ਅਪਡੇਟ। ਇਸ ਤੋਂ ਇਲਾਵਾ ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਸਬਸਕ੍ਰਾਈਬ ਕਰੋ। ਧੰਨਵਾਦ।